ਦਿਨੋਂ ਦਿਨ ਜੋ ਮਿਆਰ ਗਿਰਦਾ ਜਾ ਰਿਹਾ, ਸਿੱਧੀ ਬਿਜਾਈ ਨੂੰ ਲੈ ਕੇ ਜਿਹੜਾ ਹੈ ਕਿਸਾਨ ਹੁਣ ਉਤਸ਼ਾਹਿਤ ਦੇਖ ਦਿਖ ਰਹੇ ਨੇ।
ਨਹੀਂ ਦੇਖੋ, ਬਹੁਤ ਵਧੀਆ ਗੱਲ ਹੈ ਜੇ ਸਿੱਧੀ ਬਿਜਾਈ ਹੋ ਜਾਵੇ ਤਾਂ ਹੈ ਤਾਂ ਬਹੁਤ ਵਧੀਆ ਗੱਲ। ਇਹਦੇ ਨਾਲ ਨਾ ਅਸਲ ਦੇ ਵਿੱਚ ਜਿਹੜਾ ਸਾਰਿਆਂ ਤੋਂ ਮੇਨ ਫੰਡਾ ਹੈਗਾ ਉਹ ਇਹ ਆ ਵੀ ਜਿਹੜਾ ਟ੍ਰੈਡੀਸ਼ਨਲ ਅਸੀਂ ਕੱਦੂ ਕਰਕੇ ਪਹਿਲਾਂ ਲਾਉਂਦੇ ਸੀ ਝੋਨਾ, ਉਹਦੇ ਨਾਲ ਮਤਲਬ ਕਿ ਵਾਟਰ ਰੀਚਾਰਜ ਨਹੀਂ ਸੀ ਹੁੰਦਾ। ਜਿਹੜੀ ਹੁਣ ਡਾਇਰੈਕਟ ਜਿਹੜੀ ਅਸੀਂ ਇਹ ਬਿਜਾਈ ਕਰਾਂਗੇ, ਇਹਦੇ ਨਾਲ ਵਾਟਰ ਰੀਚਾਰਜ ਹੋਊਗਾ। ਕੱਦੂ ਕਰਨ ਦੇ ਨਾਲ ਜਿਹੜਾ ਧਰਤੀ ਦੇ ਹੇਠਾਂ ਪਾਣੀ ਨਹੀਂ ਸੀ ਜਾਂਦਾ। ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਆ ਵੀ ਇੱਕ ਤਾਂ ਅਸੀਂ ਪਾਣੀ ਘੱਟ ਕੱਢਾਂਗੇ, ਦੂਜਾ ਜਿਹੜੀ ਸਾਰਿਆਂ ਤੋਂ ਵੱਡੀ ਇਹ ਸੀ ਵੀ ਹੜ੍ਹਾਂ ਦੀ ਜਿਹੜੀ ਸਮੱਸਿਆ ਆਉਂਦੀ ਸੀ ਇੱਥੇ, ਉਹਨੇ ਬਹੁਤ ਹੱਦ ਤੱਕ ਕੰਟਰੋਲ ਹੋ ਜਾਣਾ, ਕਿਉਂਕਿ ਇਹਨਾਂ ਖੇਤਾਂ ਦੇ ਹੇਠਾਂ ਹੀ ਪਾਣੀ ਚਲਿਆ ਨਾ, ਉਹਦੇ ਨਾਲ ਹੀ ਪਾਣੀ ਦਾ ਲੈਵਲ ਉੱਚਾ ਉੱਠਣਾ ਗਾ। ਮਤਲਬ ਕਿ ਬਹੁਤ ਵਧੀਆ ਉਪਰਾਲਾ। ਜਿਹੜੀ ਅਸੀਂ ਪੰਦਰਾਂ ਸੌ ਵਾਲੀ ਗੱਲ ਕਰਦੇ ਹਾਂ ਵੀ ਸਰਕਾਰ ਨੇ ਪੰਦਰਾਂ ਸੌ ਦਿੱਤਾ ਜਾਂ ਉਹ ਘੱਟ ਦਿੱਤਾ, ਜ਼ਿਆਦਾ ਦੇਣਾ ਚਾਹੀਦਾ ਸੀ। ਚਲੋ ਇਹਦਾ ਇੱਕ ਮੋਟੀਵੇਸ਼ਨ ਆ ਜੀ ਕਿਸਾਨਾਂ ਨੂੰ ਕਰਨ ਲਈ। ਪੈਸੇ ਕੋਈ ਮਾਇਨੇ ਨਹੀਂ ਰੱਖਦੇ ਵੀ ਘੱਟ ਦਿੱਤਾ ਜਾਂ ਵੱਧ, ਮਤਲਬ ਇਹ ਵੀ ਮੋਟੀਵੇਟ ਕੀਤਾ ਸਰਕਾਰ ਨੇ, ਬਹੁਤ ਵਧੀਆ ਗੱਲ ਹੈਗੀ, ਚੰਗੀ ਗੱਲ ਆ। ਕਿਸਾਨਾਂ ਨੂੰ ਕਰਨਾ ਚਾਹੀਦਾ ਔਰ ਇੰਟਰਸਟ ਨਾਲ ਕਰਨਾ ਚਾਹੀਦਾ, ਵੱਧ ਬੀਜਣੀ ਚਾਹੀਦੀ, ਉਹਨੂੰ ਪਾਲਣਾ ਚਾਹੀਦਾ ਝੋਨੇ ਨੂੰ। ਇਹ ਨਹੀਂ ਹੈਗਾ ਵੀ ਅਸੀਂ ਬੀਜ ਕੇ ਫਿਰ ਅਸੀਂ ਨਾਲ ਪਨੀਰੀ ਰਲਾ ਲਈ ਉਹਦੀ, ਕੱਲ੍ਹ ਨੂੰ ਅਸੀਂ ਇਹਨੂੰ ਵਾਹੁਣ ਨੂੰ ਚੱਲ ਪਈਏ, ਉਹਦੇ ਨਾਲ ਡੀਮੋਟੀਵੇਟ ਹੋ ਜਾਣਾ, ਮਨੋਬਲ ਟੁੱਟਣਾ, ਸਾਨੂੰ ਦੇਖ ਕੇ ਚਾਰ ਨੇ ਹੋਰ ਵਾਹੁਣੀ ਆ, ਯਾਨੀ ਉਹ ਨਹੀਂ ਹੋਣਾ ਚਾਹੀਦਾ। ਵਧੀਆ ਗੱਲ ਆ, ਹਾਂ ਵਧੀਆ ਵਧੀਆ ਉਪਰਾਲਾ ਜੀ।
ਵਧੀਆ ਉਪਰਾਲਾ। ਦੋ ਮਹੀਨੇ ਵਿੱਚ ਜਿਵੇਂ ਐਮ ਐਸ ਪੀ ਵੀ ਦਿੱਤੀ, ਚਾਹੇ ਮੱਕੀ ਤੇ ਹੋਵੇ ਚਾਹੇ ਮੂੰਗੀ ਤੇ ਹੋਵੇ।
ਦੇਖੋ ਐਮ ਐਸ ਪੀ ਦਾ ਜਿਹੜਾ ਕੱਲ੍ਹ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ, ਬਹੁਤ ਵਧੀਆ ਗੱਲ ਆ, ਬਾਹਲੀ ਵਧੀਆ ਗੱਲ ਆ ਕਿ ਇੱਕ ਮਤਲਬ ਕਿ ਥਰਡ ਜਿਹੜੀ ਸਾਨੂੰ crop ਆ ਗਈ ਉਹ ਮਿਲੀ ਐਮ ਐਸ ਪੀ ਵਾਲੀ, ਪਹਿਲਾਂ ਤਾਂ ਦੋ ਹੀ ਸੀ, ਉਹਦੇ ਨਾਲ ਵੀ ਬਹੁਤ ਵਧੀਆ ਹੈਗਾ। ਜੇ ਉਹਨੂੰ ਇੰਪਲੀਮੈਂਟ ਕਰਦੇ ਨੇ, ਖਰੀਦਦੇ ਨੇ, ਤਾਂ ਮੈਂ ਕਹਿੰਦਾ ਵੀ ਇਹ ਸਾਰਿਆਂ ਤੋਂ ਵਧੀਆ ਇਹ। ਇਹਦੇ ਨਾਲ ਜਿਹੜੀਆਂ ਹੋਰ ਨੇ, ਜਿਵੇਂ ਹੁਣ ਮੱਕੀ ਲਾ ਰਹੇ ਨੇ ਨਾਲ, ਸਬਜ਼ੀਆਂ ਰੁਲਦੀਆਂ ਸੀ, ਸਬਜ਼ੀਆਂ ਦੀ ਥੋੜ੍ਹੀ ਜਿਹੀ ਇੱਕ ਹੋਰ ਮਾਰਕੀਟ ਨੇ ਅੱਪ ਹੋ ਜਾਣਾ ਗਾ। ਯਾਨੀ ਕਿਸਾਨਾਂ ਲਈ ਬਹੁਤ ਵਧੀਆ ਐਮ ਐਸ ਪੀ, ਬਹੁਤ ਵਧੀਆ ਉਪਰਾਲਾ ਜਿਹੜਾ ਹੁਣ ਤੱਕ ਕਿਸੇ ਨੇ ਕੀਤਾ ਨਹੀਂ ਸੀ, ਇਹਨਾਂ ਨੇ ਕੀਤਾ, ਪ੍ਰਸ਼ੰਸਾਯੋਗ ਹੈ।
ਸਾਡੇ ਦੇਖਣ ਦੇ ਮੁਤਾਬਕ ਜੀ ਐਤਕੀ ਪੰਜਾਹ ਪਰਸੈਂਟ ਤੋਂ ਵੱਧ ਸਿੱਧੀ ਬਿਜਾਈ ਹੋਊਗੀ, ਕਿਉਂਕਿ ਮੈਂ ਵੀ ਪਰਸੋਂ ਚੌਥੇ ਸਿੱਧੀ ਬਿਜਾਈ ਆਪਦੀ ਕਰਕੇ ਹਟਿਆ। ਆ ਸਾਡਾ ਕਿਸਾਨ ਅਮਰ ਸਿੰਘ, ਇਹ ਵੀ ਸਿੱਧੀ ਬਿਜਾਈ ਕਰ ਰਿਹਾ। ਸਾਡੇ ਪ੍ਰਧਾਨ ਜੀ ਨਾਲ ਖੜੇ ਜਰਨੈਲ ਸਿੰਘ, ਇਹਨਾਂ ਨੇ ਵੀ ਚਾਰ ਪੰਜ ਕਿੱਲੇ ਐਤਕੀ ਸਿੱਧੀ ਬਿਜਾਈ ਦੇ ਕੀਤੇ ਨੇ। ਆਪਣੇ ਨਾਲ ਹੋਰ ਕਿਸਾਨ ਖੜੇ ਨੇ, ਇਹ ਸਾਰੀ ਸਿੱਧੀ ਬਿਜਾਈ ਵਾਲੇ ਨੇ ਆਪਣੇ ਕੋਲੇ। ਕਿਉਂਕਿ ਜਿਹੜੀ ਸਿੱਧੀ ਬਿਜਾਈ ਦਾ ਐਲਾਨ ਕੀਤਾ ਸਰਕਾਰ ਨੇ, ਇਹਦੇ ਦੋ ਫਾਇਦੇ ਨੇ। ਇੱਕ ਤਾਂ ਸਾਡਾ ਖਰਚਾ ਬਹੁਤ ਘੱਟ ਗਿਆ, ਇਹਦੇ ਤੇ ਖਰਚਾ ਨਹੀਂ ਆਉਂਦਾ ਸਾਨੂੰ, ਲੇਬਰ ਦੀ ਵੱਡੀ ਸਮੱਸਿਆ। ਦੂਜੀ ਗੱਲ ਇਹ ਹੈ ਵੀ ਸਰਕਾਰ ਨੇ ਪੰਦਰਾਂ ਸੌ ਰੁਪਇਆ ਪਰ ਏਕੜ ਦਾ ਐਲਾਨ ਕੀਤਾ, ਇਹ ਵੀ ਚੰਗੀ ਗੱਲ ਕਹਿੰਦੇ ਅਸੀਂ, ਪਰ ਇਹ ਪੰਦਰਾਂ ਸੌ ਨਾਲ ਕਿਸਾਨਾਂ ਦਾ ਬਣਨਾ ਕੁਛ ਨਹੀਂ। ਕਮ ਸੇ ਕਮ ਦਸ ਹਜ਼ਾਰ ਪ੍ਰਤੀ ਏਕੜ ਕਿਸਾਨਾਂ ਨੂੰ ਦਿੱਤਾ ਜਾਵੇ, ਕਿਉਂਕਿ ਇਸ ਬਿਜਾਈ ਦੇ ਵਿੱਚ ਇੱਕ ਥੈਲਾ ਡੀ ਏ ਪੀ ਦਾ ਪਾਉਣਾ ਬੜਾ ਜ਼ਰੂਰੀ ਹੁੰਦਾ। ਪੰਦਰਾਂ ਸੌ ਤੋਂ ਘੱਟ ਘੱਟ ਥੈਲਾ ਹੀ ਨਹੀਂ ਆਉਂਦਾ ਸਾਡਾ ਡੀ ਏ ਪੀ ਦਾ। ਉਸ ਕਰਕੇ ਉਹ ਸਾਨੂੰ ਇਹਦਾ ਕੋਈ ਬਹੁਤਾ ਲਾਭ ਨਹੀਂ ਹੋ ਸਕਦਾ। ਵੀ ਸਰਕਾਰ ਨੇ ਜਿੱਥੇ ਬਾਂਹ ਫੜੀ ਆ ਸਾਡੀ, ਉੱਥੇ ਜਿਹੜੀ ਦਸ ਹਜ਼ਾਰ ਰੁਪਇਆ ਪ੍ਰਤੀ ਏਕੜ ਇਹ ਸਾਨੂੰ ਮਤਲਬ ਦੇਣ, ਤਾਂ ਕਿ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਉੱਠੇ। ਸਿੱਧੀ ਬਿਜਾਈ ਹੋਣ ਦੇ ਨਾਲ ਸਾਡੀ ਜਿਹੜੀ ਧਰਤੀ ਦਾ ਪਾਣੀ ਆ ਉਹ ਬਚ ਸਕੇ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਉਹ ਪਾਣੀ ਮਿਲ ਸਕੇ। ਕਿਉਂਕਿ ਜੇ ਸਰਕਾਰ ਇਹ ਉਪਰਾਲਾ ਨਾ ਕਰਦੀ ਤਾਂ ਰਾਜਸਥਾਨ ਬਣਨ ਨੂੰ ਆਹ ਪੰਜਾਬ ਨੂੰ ਬਹੁਤਾ ਟਾਈਮ ਨਹੀਂ ਸੀ ਲੱਗਣਾ, ਰਾਜਸਥਾਨ ਬਣੇ ਹੀ ਪਿਆ ਸੀਗਾ। ਇਸ ਕਰਕੇ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ, ਕਿਸਾਨਾਂ ਦਾ ਵੱਡੀ ਪੱਧਰ ਤੇ ਧੰਨਵਾਦ ਕਰਦੇ ਹਾਂ ਜਿਹੜੇ ਜਾਗਰਤ ਹੋਏ ਨੇ, ਜਿਹੜੇ ਸਿੱਧੇ ਬਿਜਾਈ ਵੱਲ ਨੂੰ ਚੱਲੇ ਨੇ, ਮੂੰਗੀ ਲਾਈ ਆ, ਮੱਕੀ ਲਾਈ ਆ, ਹੋਰ ਫਸਲਾਂ ਵੱਲ ਨੂੰ ਵੀ ਕਿਸਾਨਾਂ ਦਾ ਜਿਹੜਾ ਰੁਝਾਨ ਅੱਜ ਦੇਖਣ ਨੂੰ ਮਿਲਿਆ ਸਾਨੂੰ, ਬਹੁਤ ਹੀ ਵਧੀਆ ਸਰਕਾਰ ਦਾ ਉਪਰਾਲਾ ਕਹਾਂਗੇ ਅਸੀਂ ਤੇ ਕਿਸਾਨਾਂ ਦਾ ਉਪਰਾਲਾ, ਜਿਹੜੇ ਅੱਜ ਪਾਣੀ ਬਚਾਉਣ ਬਾਰੇ ਸਾਰੇ ਇਕੱਲੇ ਇਕੱਲੇ ਕਿਸਾਨ ਨੇ ਇਹਦੇ ਤੇ ਚਿੰਤਾ ਪ੍ਰਗਟ ਕੀਤੀ ਆ। ਇਕੱਲਾ ਇਕੱਲਾ ਕਿਸਾਨ ਪਾਣੀ ਨੂੰ ਬਚਾਉਣ ਵਾਸਤੇ ਅੱਜ ਚੱਲਿਆ ਇਸ ਰਸਤੇ ਨੂੰ।
ਸਰਕਾਰ ਵੱਲੋਂ ਹੁਣ ਚੌਦਾਂ ਜੂਨ ਨੂੰ ਐਲਾਨ ਕੀਤਾ ਗਿਆ, ਕੀ ਲੱਗਦਾ ਉਸ ਤੋਂ ਪਹਿਲਾਂ ਕਿੰਨੇ ਕੁ ਕਿਸਾਨ ਬੀਜ ਦੇਣਗੇ ਸਿੱਧੀ ਬਿਜਾਈ?
ਤੇ ਉਹ ਕਾਫੀ ਬਿਜਾਈ ਸਿੱਧੀ ਹੋ ਜਾਣੀ ਆ, ਕਿਉਂਕਿ ਜਿਹੜੀ ਸਰਕਾਰ ਨੇ ਚੌਦਾਂ ਤਰੀਕ ਦਾ ਐਲਾਨ ਕੀਤਾ ਤੇ ਕੱਲ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਦਸ ਜੂਨ ਨੂੰ ਝੋਨਾ ਲਾਉਣ ਦਾ ਵੀ ਐਲਾਨ ਕਰਤਾ। ਕਾਰਨ ਸਾਨੂੰ ਗੇਤੀ ਦੀ ਤਾਂ ਕੋਈ ਐਡਾ ਵੱਡਾ ਲਾਭ ਵਾਲੀ ਗੱਲ ਨਹੀਂ ਸੀ, ਗੱਲ ਤਾਂ ਲੇਬਰ ਦੀ ਆ, ਲੇਬਰ ਨਹੀਂ ਮਿਲਦੀ ਇਕੱਠੀ। ਦੂਜੀ ਗੱਲ ਇਹ ਆ ਵੀ ਜਿਹੜਾ ਅਸੀਂ ਲੇਟ ਝੋਨਾ ਬੀਜਦੇ ਆ ਉਹਦਾ ਜਿਹੜਾ ਮੌਚਰ ਆ ਉਹ ਨਹੀਂ ਜਾਂਦਾ, ਕਿਸਾਨ ਫਿਰ ਮੰਡੀਆਂ 'ਚ ਰੁਲਦਾ, ਕਿਉਂਕਿ ਉਹਦੇ ਵਿੱਚੋਂ ਜਿਹੜੀ ਨਮੀ ਆ ਉਹ ਖਤਮ ਨਹੀਂ ਹੁੰਦੀ, ਤਾਂ ਕਿਸਾਨ ਉੱਥੇ ਖੱਜਲ ਖੁਆਰ ਹੁੰਦਾ। ਇਸ ਕਰਕੇ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਮਰਜ਼ੀ ਕਿਸਾਨ ਝੋਨਾ ਲਾ ਲਵੇ, ਗੇਤਾ ਲੱਗ ਜਾਵੇ, ਤਾਂ ਵੇਚਣ ਵੇਲੇ ਸਾਨੂੰ ਦਿੱਕਤ ਨਾ ਆਵੇ। ਉਸ ਟਾਈਮ ਠੰਡ ਹੋ ਜਾਂਦੀ ਆ, ਉਹ ਟਾਈਮ ਸਾਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।
ਕੁਛ ਰਾਹਤ ਤਾਂ ਮਿਲੂ ਜੇ ਉਹ ਪੰਦਰਾਂ ਸੌ ਏਕੜ ਕਿਹਾ ਕਿਸੇ ਨਾ ਕੁਛ ਨਾ ਕੁਛ ਤਾਂ ਮਿਲੂਗੀ।
ਹਾਂ, ਪੰਦਰਾਂ ਸੌ ਰੁਪਇਆ ਏਕੜ ਨਾਲ ਦੇਖੋ ਸਾਨੂੰ ਬਹੁਤ ਵਧੀਆ ਲਾਭ ਮਿਲ ਰਿਹਾ, ਇਹ ਨਹੀਂ ਹੈ ਕਿਉਂਕਿ ਸਰਕਾਰ ਨੇ ਜੋ ਵੀ ਪੈਸਾ ਦਿੱਤਾ ਸਾਨੂੰ ਤਾਂ ਪੰਦਰਾਂ ਸੌ ਥੋੜ੍ਹਾ ਲੱਗਦਾ, ਪਰ ਸਰਕਾਰ ਨੇ ਪੂਰੇ ਪੰਜਾਬ ਲਈ ਦੇਖਣਾ, ਉਹਨਾਂ ਦਾ ਬਹੁਤ ਵੱਡਾ ਖਰਚਾ ਆਉਣਾ, ਕਿਉਂਕਿ ਸਰਕਾਰ ਕੋਲੇ ਪੈਸਾ ਨਹੀਂ ਹੈ, ਖਜ਼ਾਨਾ ਖਾਲੀ ਆ। ਕਿਉਂਕਿ ਪਹਿਲਾਂ ਸਾਰੇ ਹੀ ਤਾਣਾ ਬਾਣਾ ਉਲਝਿਆ ਹੋਇਆ, ਉਹਨੂੰ ਸੁਲਝਾਉਣ ਵਾਸਤੇ ਸਰਕਾਰ ਨੂੰ ਸਮਾਂ ਚਾਹੀਦਾ। ਇਸ ਕਰਕੇ ਸਰਕਾਰ ਨੇ ਅੱਜ ਥੋੜ੍ਹਾ ਐਲਾਨ ਕੀਤਾ, ਹੋ ਸਕਦਾ ਆਉਣ ਵਾਲੇ ਸਮੇਂ 'ਚ ਸਰਕਾਰ ਵੱਡਾ ਐਲਾਨ ਵੀ ਕਰ ਸਕਦੀ ਆ, ਵੱਧ ਵੀ ਕਿਸਾਨਾਂ ਦੀ ਬਾਂਹ ਫੜ ਸਕਦੀ ਆ। ਜਿਵੇਂ ਅੱਜ ਮੰਗੀ ਮੂੰਗੀ ਦੇ ਉੱਤੇ ਐਮ ਐਸ ਪੀ ਦਿੱਤੀ ਆ ਬਹੱਤਰ ਸੌ ਨੂੰ, ਜੇ ਬਹੱਤਰ ਸੌ ਨੂੰ ਸਾਡੀ ਮੂੰਗੀ ਖਰੀਦੀ ਗਈ, ਅੱਜ ਤਾਂ ਜੀਰੀ ਲਾਉਣੀ ਨਹੀਂ ਹੈਗੀ। ਜੀਰੀ ਦਾ ਅੱਜ ਕਿਸਾਨ ਫਸਿਆ ਹੋਇਆ ਲਾ ਰਿਹਾ, ਕਿਸਾਨ ਦਾ ਕੋਈ ਰਾਹ ਨਹੀਂ, ਕੋਈ ਚਾਰਾ ਨਹੀਂ ਦਿੰਦਾ, ਤਾਂ ਸਾਨੂੰ ਜੀਰੀ ਲਾਉਣੀ ਪੈਂਦੀ ਆ। ਅੱਜ ਤਾਂ ਜੀਰੀ ਛੱਡਣ ਨੂੰ ਤਿਆਰ ਆ, ਹੋਰਾਂ ਫਸਲਾਂ ਵੱਲ ਨੂੰ ਸਰਕਾਰ ਜਿਵੇਂ ਧਿਆਨ ਦੇ ਰਹੀ ਆ, ਇਸ ਤਰ੍ਹਾਂ ਧਿਆਨ ਮਿਲ ਜੇ। ਅੱਜ ਤਾਂ ਜੀਰੀ ਤੋਂ ਅੱਕੇ ਪਏ ਆ, ਕਿਉਂਕਿ ਜੀਰੀ ਦੇ ਨਾਲ ਸਾਡੇ ਵੱਡੇ ਨੁਕਸਾਨ ਹੋਏ ਨੇ। ਪ੍ਰਦੂਸ਼ਣ ਦਾ ਸਭ ਤੋਂ ਵੱਡਾ ਜੀਰੀ ਦੇ ਹੀ ਆ ਪ੍ਰਦੂਸ਼ਣ, ਕਿਉਂਕਿ ਜੇ ਜੀਰੀ ਲੱਗਣੀ ਹਟ ਜੇ, ਨਾਲੇ ਪ੍ਰਦੂਸ਼ਣ ਨਹੀਂ ਰਹੂਗਾ, ਨਾਲੇ ਸਾਡਾ ਪਾਣੀ ਬਚ ਜੂਗਾ, ਦੋ ਫਾਇਦੇ ਹੁੰਦੇ ਨੇ ਸਾਨੂੰ ਤਾਂ। ਇਸ ਕਰਕੇ ਸਰਕਾਰ ਦਾ ਜੀ ਵਧੀਆ ਉਪਰਾਲਾ ਮੰਨਦਾ ਸਿੱਧੀ ਬਿਜਾਈ ਦੇ ਬਾਰੇ।
ਕਿਸਾਨ ਕਿੰਨੇ ਕੁ ਸੰਤੁਸ਼ਟ ਨੇ ਅ, ਮਾਨ ਸਰਕਾਰ ਤੋਂ?
ਬਹੁਤ ਵਧੀਆ ਸਾਨੂੰ ਖੁਸ਼ੀ ਦੀ ਕਹਿ ਲਓ ਵੀ ਲਹਿਰ ਚਮਕ ਉੱਠੀ ਆ ਵੀ ਸਰਕਾਰ ਜਿਹੜੀ ਮਤਲਬ ਐਲਾਨ ਕਰਦੀ ਆ, ਕਿਸਾਨ ਇਸ ਗੱਲ ਤੇ ਖੁਸ਼ ਬਹੁਤ ਨੇ ਵੀ ਸਾਡੀ ਸਰਕਾਰ ਨੇ ਬਾਂਹ ਫੜੀ ਆ, ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਦੀਆਂ ਸੱਤਰ ਸਾਲ ਸਾਨੂੰ ਲੁੱਟ ਕੇ ਖਾਧਾ, ਦਿੱਤਾ ਕੁਛ ਨਹੀਂ, ਆਪਣੀਆਂ ਕੁਰਸੀਆਂ ਬਾਰੇ ਸੋਚਿਆ, ਕਿਸਾਨਾਂ ਬਾਰੇ ਮਜ਼ਦੂਰਾਂ ਬਾਰੇ ਨਹੀਂ ਸੋਚਿਆ। ਪਰ ਅੱਜ ਜਿਹੜੀ ਨਵੀਂ ਸਰਕਾਰ ਆ, ਅੱਜ ਦੀ ਮੌਜੂਦਾ ਸਰਕਾਰ ਨੇ ਕਿਸਾਨਾਂ ਤੇ ਮਜ਼ਦੂਰਾਂ ਦੀ ਬਾਂਹ ਫੜੀ ਆ। ਧੰਨਵਾਦ ਕਰਦੇ ਸਰਕਾਰ ਦਾ।
Nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।